ਫਿਲੌਰ ਨੇੜੇ ਦੁੱਧ ਨਾਲ ਭਰਿਆ ਕੰਟੇਨਰ ਦਾ ਹੋਇਆ ਐਕਸੀਡੈਂਟ, ਚਾਲਕ ਨੂੰ ਨੀਂਦ ਆਉਣ ਕਾਰਨ ਵਰਤ ਗਿਆ ਪਾਣਾ। ਫਿਲੌਰ ਗੁਰਾਇਆ ਨਜ਼ਦੀਕ ਕੈਂਟ ਪੈਟਰੋਲ ਪੰਪ ਦੇ ਕੋਲ ਹਾਦਸਾ ਵਾਪਰਿਆ, ਜਿਸ ਕਾਰਨ ਕੰਟੇਨਰ ਡਰਾਈਵਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦੁੱਧ ਨਾਲ ਭਰਿਆ ਕੰਟੇਨਰ P B zero ਤਿੰਨ A Y ਦੋ ਹਜ਼ਾਰ ਉਣਾਨਵੇਂ ਬਟਾਲਾ ਤੋਂ ਦੁੱਧ ਲੈ ਕੇ ਅੰਬਾਲਾ ਵੱਲ ਜਾ ਰਿਹਾ ਸੀ ਕਿ ਕੈਂਟ ਪੈਟਰੋਲ ਪੰਪ ਨੇੜੇ ਪਲਟ ਗਿਆ, ਜਿਸ ਕਾਰਨ ਚਾਲਕ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਡਰਾਈਵਰ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ। ਇਸ ਮੌਕੇ ਐਸਆਈ ਜਸਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਕੰਟੇਨਰ ਸਿੱਧਾ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੰਟੇਨਰ ਪਲਟਣ ਨਾਲ ਦੁੱਧ ਕੰਟੇਨਰ ਤੋਂ ਬਾਹਰ ਡੁੱਲਣ ਲੱਗ ਪਿਆ, ਜਿਸ ਨੂੰ ਕੁਝ ਲੋਕਾਂ ਵੱਲੋਂ ਡੁੱਲਿਆ ਦੁੱਧ ਇਕੱਠਾ ਕਰਕੇ ਆਪਣੇ ਘਰਾਂ ਨੂੰ ਕੈਨੀਆਂ 'ਚ ਭਰ ਕੇ ਲਿਜਾਂਦੇ ਦਿਖਾਈ ਦਿੱਤੇ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਜਸਵਿੰਦਰ ਭਾਜੀ, ਇੱਕ ਨੈਸ਼ਨਲ ਹਾਈਵੇ ਦੇ ਨਾਲ ਜਿਹੜਾ ਲਿੰਕ ਰੋਡ ਬਣਿਆ ਅੰਮ੍ਰਿਤਸਰ ਤੋਂ, ਉੱਥੇ ਜਿਹੜਾ ਦੁੱਧ ਦਾ ਕੰਟੇਨਰ ਪਲਟਿਆ, ਕੀ ਸਾਰਾ ਮਾਮਲਾ?
ਇਹ ਕੋਈ ਸਵਾ ਕੁ ਗਿਆਰਾਂ ਵਜੇ ਸਾਨੂੰ ਫੋਨ ਆਇਆ ਸੀਗਾ ਜੀ ਵੀ ਇੱਕ ਦੁੱਧ ਨਾਲ ਭਰਿਆ ਕੈਂਟਰ ਜਿਹੜਾ ਪਲਟ ਗਿਆ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ ਤੇ ਡਰਾਈਵਰ ਨੂੰ ਬਾਹਰ ਕੱਢਿਆ ਤੇ ਟਰੱਕ ਜਿਹੜਾ ਆ, ਦੁੱਧ ਵਾਲਾ ਕੈਂਟਰ ਸੀਗਾ, ਉਹ ਸਰਵਿਸ ਲਾਈਨ ਤੇ ਪਲਟ ਚੁੱਕਾ ਸੀ ਤੇ ਦੁੱਧ ਜਿਹੜਾ ਲੀਕ ਕਰ ਰਿਹਾ ਸੀ ਤੇ ਉਹਦੇ ਸੱਟਾਂ ਲੱਗੀਆਂ ਹੋਈਆਂ ਸੀ ਡਰਾਈਵਰ ਦੇ। ਉਹਨੂੰ ਅਸੀਂ ਬਾਹਰ ਕੱਢ ਕੇ ਤੇ ਸਿਵਲ ਹਸਪਤਾਲ ਫਿਲੌਰ ਭਰਤੀ ਕਰਵਾਉਣ ਦਾ ਤੇ ਟਰੱਕ ਡਰਾਈਵਰ ਦੇ ਜਿਹੜੇ ਮਾਲਕ ਆ ਉਹਨਾਂ ਨੂੰ ਸੂਚਿਤ ਕਰ ਦਿੱਤਾ ਤੇ ਜਿਹੜਾ ਜ਼ਖਮੀ ਡਰਾਈਵਰ ਸੀਗਾ ਉਹਨੂੰ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਸੂਚਿਤ ਕਰ ਦਿੱਤਾ ਜੀ।
ਓਕੇ।
ਤੇ ਡਿਊਟੀ ਅਫਸਰ ਸੁਭਾਸ਼ ਚੰਦਰ ਥਾਣਾ ਫਿਲੌਰ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।
ਠੀਕ ਹੈ, ਕੋਈ ਜਾਨੀ
ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਡਰਾਈਵਰ ਦੇ ਸੱਟਾਂ ਹੈਗੀਆਂ ਸੀ।
ਓਕੇ ਜੀ।
ਤੇ ਹੁਣ ਉਹ ਹੈਡਰ ਦੀ ਮਦਦ ਦੇ ਨਾਲ ਜਿਹੜਾ ਉਹ ਕੈਂਟਰ ਸਿੱਧਾ ਕਰਾਇਆ ਜਾ ਰਿਹਾ ਤੇ ਜਿਹੜਾ ਦੁੱਧ ਆ ਜ਼ਿਆਦਾ ਡੁੱਲ ਗਿਆ ਤੇ ਉਹ ਦੁੱਧ ਪਲਟੀ ਕਰਨਾ ਪੈਣਾ ਦੂਸਰੇ ਕੈਂਟਰ ਦੇ ਵਿੱਚ ਤੇ ਤਦ ਉਹ ਜਿਹੜਾ ਇਹ ਗੁਰਾਇਆ ਸਾਹਿਬ ਤੋਂ ਆ ਰਿਹਾ ਸੀਗਾ ਜੀ, ਬਟਾਲੇ ਤੋਂ ਮਤਲਬ, ਤੇ ਅੰਬਾਲੇ ਜਾ ਰਿਹਾ ਸੀ।
ਇਹ ਕਿੱਧਰੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ? ਠੀਕ।